ਸਵੇਰੇ ਮੈਂ ਜਿੰਮ ਲਗਾ ਰਿਹਾ ਸੀਗਾ 8, 8:30 ਵਜੇ ਦੇ ਕਰੀਬ ਤੇ ਇਹ ਮੇਰੇ ਕੋਲ ਆਇਆ ਗੌਰਵ ਸਚਦੇਵਾ। ਇਹ ਮੈਨੂੰ ਕਹਿੰਦਾ ਕਿੰਨਾ ਟਾਈਮ ਲੱਗਣਾ? ਮੈਂ ਕਿਹਾ ਭਾਜੀ 1-2 ਮਿੰਟ ਲੱਗਣੇ ਆ। ਉਸ ਤੋਂ ਬਾਅਦ ਇਹਨੇ ਹੱਥੋਂ ਪਾਈ ਸ਼ੁਰੂ ਕਰਤੀ, ਮੇਰੀ ਪੱਗ ਉਤਾਰਤੀ। ਸਾਡਾ ਨਾਮਧਾਰੀ ਸਮਾਜ ਬਹੁਤ ਵੱਡਾ ਹੈ, ਅਸੀਂ ਉੱਥੇ ਤੱਕ ਇਹ ਗੱਲ ਜਾਊਗੀ, ਹੁਣ ਸਾਨੂੰ ਇਨਸਾਫ ਚਾਹੀਦਾ।
ਤੇ ਲੱਗਦਾ
ਹਾਂ, ਅੱਗੇ ਵੀ ਇੱਦਾਂ ਦੇ ਕੋਈ ਸਿਲਸਿਲੇ ਚੱਲਦੇ ਪਏ ਆ ਉੱਥੇ?
ਨਹੀਂ, ਹੁੰਦੀਆਂ ਰਹਿੰਦੀਆਂ ਉਹਨਾਂ ਦੀਆਂ, ਲੋਕ ਹੋਰਾਂ ਦੀਆਂ ਲੜਾਈਆਂ ਹੁੰਦੀਆਂ ਰਹਿੰਦੀਆਂ, ਆਪਾਂ ਤਾਂ ਆਪਣੀ ਐਕਸਰਸਾਈਜ਼ ਲਾਈ ਦੀ ਚੱਲ ਜਾਈਦਾ। ਜਿੰਮ ਦੀ ਰਿਸਪੌਂਸਿਬਿਲਟੀ ਵੀ ਬਣਦੀ ਆ ਵੀ ਉਹ ਅਨਕੌਂਸ਼ੀਅਸ ਹੋ ਗਿਆ ਜਦੋਂ ਉਹਨੇ ਇੱਦਾਂ ਕੀਤਾ, ਮੇਰੀ ਪੱਗ ਉਤਰ ਗਈ। ਫਿਰ ਮੈਂ ਚੰਗਾ ਨਹੀਂ ਸਮਝਿਆ ਵੀ ਪੱਗ ਉਤਰੀ 'ਚ ਮੈਂ ਇੱਧਰ ਉੱਧਰ ਘੁੰਮਾਂ। ਫਿਰ ਮੈਂ ਨੀਚੇ ਜਾ ਕੇ ਪੱਗ ਆਪਣੀ ਪਹਿਲਾਂ ਬੰਨੀ, ਉਸ ਤੋਂ ਬਾਅਦ ਮੈਂ ਥੋੜ੍ਹਾ ਹੋਸ਼ 'ਚ ਆਇਆ, ਫਿਰ ਮੈਂ ਗੱਲਬਾਤ ਕੀਤੀ, ਆਪਣੇ ਫਰੈਂਡ ਨੂੰ ਦੱਸਿਆ ਵੀ ਇੱਦਾਂ ਹੋਇਆ, ਇੱਦਾਂ ਹੋਇਆ। ਫਿਰ ਉਹ ਮੇਰੇ ਸਾਰੇ ਫਰੈਂਡ ਆ ਗਏ। ਹੁਣ ਅਸੀਂ MLR ਕਟਾਉਣ ਗਏ ਸੀ ਪਹਿਲਾਂ ਸਿਵਲ ਹਸਪੀਟਲ ਸਵੇਰੇ, ਉਹ ਸਾਡੇ ਤੋਂ ਪਹਿਲਾਂ ਪਹੁੰਚੇ ਹੋਏ ਸੀ ਉੱਥੇ, ਜਦ ਕਿ ਕਸੂਰ ਵੀ ਉਹਨਾਂ ਦਾ, ਸਾਡੇ ਤੋਂ ਪਹਿਲਾਂ ਉਹ ਪਹੁੰਚੇ ਹੋਏ ਸੀ ਉੱਥੇ। ਇੱਥੇ ਵੀ ਦਰਖਾਸਤ ਦੇਣ ਆਏ ਆ 7 ਨੰਬਰ 'ਚ, ਉਹਨਾਂ ਦਾ ਦੇਣਾ ਤਾਂ ਬਣਦਾ ਨਹੀਂ, ਕੀਤਾ ਤਾਂ ਮੇਰੇ ਨਾਲ ਸਾਰਾ ਕੁਝ ਉਹਨਾਂ ਨੇ।
ਕੀ ਨਾਮ ਹੈ ਤੁਹਾਡਾ ਜੀ?
ਹਜ਼ਾਰਾ ਸਿੰਘ।
ਅੱਛਾ, ਕਿਹੜੇ ਜਿਮ 'ਚ ਤੁਸੀਂ ਗਏ ਸੀ? ਕਦੋਂ ਦੀ ਘਟਨਾ ਹੈ ਜੀ ਇਹ ਜਿਹੜੀ ਵੀਡੀਓ ਸਾਹਮਣੇ ਵਾਇਰਲ ਹੈ?
ਬਰਨ ਜਿਮ 'ਚ 32 ਸੈਕਟਰ ਜਿਹੜਾ ਮੋਤੀ ਮਹਿਲ ਦੇ ਨਾਲ ਆ, ਉੱਥੇ ਦੀ ਘਟਨਾ ਜੀ ਇਹ। ਸਵੇਰੇ ਮੈਂ ਜਿੰਮ ਲਗਾ ਰਿਹਾ ਸੀਗਾ 8, 8:30 ਵਜੇ ਦੇ ਕਰੀਬ ਤੇ ਇਹ ਮੇਰੇ ਕੋਲ ਆਇਆ ਗੌਰਵ ਸਚਦੇਵਾ। ਇਹ ਮੈਨੂੰ ਕਹਿੰਦਾ ਕਿੰਨਾ ਟਾਈਮ ਲੱਗਣਾ? ਮੈਂ ਕਿਹਾ ਭਾਜੀ 1-2 ਮਿੰਟ ਲੱਗਣੇ ਆ। ਉਸ ਤੋਂ ਬਾਅਦ ਇਹਨੇ ਹੱਥੋਂ ਪਾਈ ਸ਼ੁਰੂ ਕਰਤੀ, ਮੇਰੀ ਪੱਗ ਉਤਾਰਤੀ। ਸਾਡਾ ਨਾਮਧਾਰੀ ਸਮਾਜ ਬਹੁਤ ਵੱਡਾ ਹੈ, ਅਸੀਂ ਉੱਥੇ ਤੱਕ ਇਹ ਗੱਲ ਜਾਊਗੀ, ਹੁਣ ਸਾਨੂੰ ਇਨਸਾਫ ਚਾਹੀਦਾ।
ਤੇ ਲੱਗਦਾ ਦਸਤਾਰ ਦੀ ਬੇਅਦਬੀ ਕੀਤੀ ਹੈ?
ਬਿਲਕੁਲ ਬੇਅਦਬੀ ਕੀਤੀ ਜੀ, ਦਸਤਾਰ ਮੇਰੀ ਥੱਲੇ ਡਿੱਗੀ, ਤੁਸੀਂ ਵੀਡੀਓ ਚੈੱਕ ਕਰੋ, ਵੀਡੀਓ 'ਚ ਦਿਖਦਾ ਸਾਰਾ ਕੁਛ।
ਅੱਛਾ, ਜਿਵੇਂ ਗੁੰਡਾਗਰਦੀ ਤੇ ਲੱਗਦਾ ਨਹੀਂ ਜਿਹੜੇ ਜਿਮ ਦੀ ਵੀ ਸਿਕਿਉਰਿਟੀ ਹੋਣੀ ਚਾਹੀਦੀ ਹੈ?
ਬਿਲਕੁਲ ਹੋਣੀ ਚਾਹੀਦੀ ਜਿੰਮ ਦੀ, 2-4 ਟ੍ਰੇਨਰ ਕੋਲ ਖੜ੍ਹੇ ਹੋਣੇ ਚਾਹੀਦੇ ਆ। ਇਹ ਮਾਮਲਾ ਜੇ ਹੋਇਆ ਤਾਂ ਉਹਨਾਂ ਦੇ ਹੋਣਾ ਹੀ ਨਹੀਂ ਚਾਹੀਦਾ, ਉਹਨਾਂ ਦੇ ਹੁੰਦਿਆਂ ਹੋਇਆ ਇਹ।
ਥਾਣੇ ਦਰਖਾਸਤ ਦਿੱਤੀ ਸੀ ਹੁਣ?
ਦਰਖਾਸਤ ਦੇ ਕੇ ਆਏ ਆ ਜੀ, ਪਰ ਮੰਗ ਇਹ ਇਨਸਾਫ ਚਾਹੀਦਾ, ਬਣਦੀ ਕਾਰਵਾਈ ਕੀਤੀ ਜਾਵੇ।
ਮੰਗ ਕੀ ਹੈ? ਪੁਲਿਸ ਦਾ ਕੀ ਕਹਿਣਾ ਜੀ?
ਪੁਲਿਸ ਨੂੰ ਪਰਚਾ ਕਰਵਾਇਆ ਜੀ, ਹੁਣੇ ਲਿਖਾ ਕੇ ਆਏ ਅੰਦਰ ਕੰਪਲੇਂਟ।
ਤੁਹਾਡੀ ਭਾਜੀ ਕੋਈ ਨਿੱਜੀ ਰੰਜਿਸ਼ ਹੈ ਅਗਲੇ ਨਾਲ?
ਨਹੀਂ, ਕੋਈ ਰੰਜਿਸ਼ ਨਹੀਂ ਜੀ, ਕੋਈ ਰੰਜਿਸ਼ ਨਹੀਂ, ਬਸ ਐਕਸਰਸਾਈਜ਼ ਲਾਉਣ ਚਾਹੀਦਾ ਜਿੱਦਾਂ ਰੈਂਡਮ ਪੀਪਲ ਨੇ, ਹੋਰ ਕੀ ਆ।
ਹਾਂ। ਅੱਗੇ ਵੀ ਕੋਈ ਬੋਲਚਾਲ ਵਗੈਰਾ ਹੁੰਦੀ ਰਹਿੰਦੀ ਸੀ ਕੋਈ?
ਨਹੀਂ, ਕੋਈ ਬੋਲਚਾਲ ਨਹੀਂ ਹੋਈ ਜੀ।
ਹਾਂ, ਅੱਗੇ ਵੀ ਇੱਦਾਂ ਦੇ ਕੋਈ ਸਿਲਸਿਲੇ ਚੱਲਦੇ ਪਏ ਆ ਉੱਥੇ, ਚੱਲਦੇ ਆਉਂਦੇ ਪਏ?
ਨਹੀਂ, ਹੁੰਦੀਆਂ ਰਹਿੰਦੀਆਂ ਉਹਨਾਂ ਦੀਆਂ, ਲੋਕ ਹੋਰਾਂ ਦੀਆਂ ਲੜਾਈਆਂ ਹੁੰਦੀਆਂ ਰਹਿੰਦੀਆਂ, ਆਪਾਂ ਤਾਂ ਆਪਣੀ ਐਕਸਰਸਾਈਜ਼ ਲਾਈ ਦੀ ਚੱਲ ਜਾਈਦਾ। ਜਿੰਮ ਦੀ ਰਿਸਪੌਂਸਿਬਿਲਟੀ ਵੀ ਬਣਦੀ ਆ
ਅੱਛਾ।
ਤੇ ਉਹ ਨੌਜਵਾਨ ਹੈ ਕੌਣ ਹੈ ਜੀ ਜਿਹਨੇ ਹਮਲਾ ਕੀਤਾ?
ਵੀ ਉਹ। ਗੌਰਵ ਸਚਦੇਵਾ।
ਅੱਛਾ ਜੀ, ਤੇ
ਅੱਛਾ, ਕਰਦਾ ਕੀ ਹੈ ਉਹ?
ਪਤਾ ਨਹੀਂ ਜੀ, ਮੈਂ ਨਹੀਂ ਜਾਣਦਾ ਉਹਨੂੰ,
ਅੱਛਾ।
ਕੋਈ ਹਥਿਆਰ ਵੀ ਸੀ ਉਹਦੇ ਕੋਲ?
ਹੋ ਸਕਦਾ ਹੋਵੇ, ਮੈਨੂੰ ਕੀ ਪਤਾ ਸੀ।
ਮੈਂ ਫਿਰ ਤਾਂ ਹੀ ਮੈਂ ਕੁਛ ਨਹੀਂ ਕੀਤਾ ਹੈਗਾ, ਮੈਂ ਅਨਕੌਂਸ਼ੀਅਸ ਹੋ ਗਿਆ ਜਦੋਂ ਉਹਨੇ ਇੱਦਾਂ ਕੀਤਾ, ਮੇਰੀ ਪੱਗ ਉਤਰ ਗਈ। ਫਿਰ ਮੈਂ ਚੰਗਾ ਨਹੀਂ ਸਮਝਿਆ ਵੀ ਪੱਗ ਉਤਰੀ 'ਚ ਮੈਂ ਇੱਧਰ ਉੱਧਰ ਘੁੰਮਾਂ। ਫਿਰ ਮੈਂ ਨੀਚੇ ਜਾ ਕੇ ਪੱਗ ਆਪਣੀ ਪਹਿਲਾਂ ਬੰਨੀ, ਉਸ ਤੋਂ ਬਾਅਦ ਮੈਂ ਥੋੜ੍ਹਾ ਹੋਸ਼ 'ਚ ਆਇਆ, ਫਿਰ ਮੈਂ ਗੱਲਬਾਤ ਕੀਤੀ, ਆਪਣੇ ਫਰੈਂਡ ਨੂੰ ਦੱਸਿਆ ਵੀ ਇੱਦਾਂ ਹੋਇਆ, ਇੱਦਾਂ ਹੋਇਆ। ਫਿਰ ਉਹ ਮੇਰੇ ਸਾਰੇ ਫਰੈਂਡ ਆ ਗਏ। ਹੁਣ ਅਸੀਂ MLR ਕਟਾਉਣ ਗਏ ਸੀ ਪਹਿਲਾਂ ਸਿਵਲ ਹਸਪੀਟਲ ਸਵੇਰੇ, ਉਹ ਸਾਡੇ ਤੋਂ ਪਹਿਲਾਂ ਪਹੁੰਚੇ ਹੋਏ ਸੀ ਉੱਥੇ, ਜਦ ਕਿ ਕਸੂਰ ਵੀ ਉਹਨਾਂ ਦਾ, ਸਾਡੇ ਤੋਂ ਪਹਿਲਾਂ ਉਹ ਪਹੁੰਚੇ ਹੋਏ ਸੀ ਉੱਥੇ।
ਅੱਛਾ।
ਇੱਥੇ ਵੀ ਦਰਖਾਸਤ ਦੇਣ ਆਏ ਆ 7 ਨੰਬਰ 'ਚ, ਉਹਨਾਂ ਦਾ ਦੇਣਾ ਤਾਂ ਬਣਦਾ ਨਹੀਂ, ਕੀਤਾ ਤਾਂ ਮੇਰੇ ਨਾਲ ਸਾਰਾ ਕੁਝ ਉਹਨਾਂ ਨੇ।
ਤੇ ਲੱਗਦਾ ਨਹੀਂ ਕੋਈ ਪੋਲੀਟੀਕਲ ਪ੍ਰੈਸ਼ਰ ਵੀ ਹੋ ਸਕਦਾ?
ਹੋ ਸਕਦਾ ਜੀ, ਕੀ ਕਹਿ ਸਕਦੇ ਹਾਂ ਆਪਾਂ, ਸਾਨੂੰ ਨਹੀਂ ਪਤਾ ਇਹਦੇ ਬਾਰੇ।